ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਵਰੁਣ ਭੱਟ। ਤਾਂ ਅੱਜ ਹੋਈ ਕੈਬਨਿਟ ਦੀ ਬੈਠਕ ਦੇ ਵਿੱਚ ਮੁੱਖ ਮੰਤਰੀ ਪੰਜਾਬ Bhagwant Mann ਹੋਣਾ ਦੀ ਅਗਵਾਈ ਦੇ ਵਿੱਚ ਜਿੱਥੇ ਕਈ ਵੱਡੇ ਫੈਸਲੇ ਲਏ ਗਏ ਨੇ, ਤਾਂ ਉੱਥੇ ਹੀ ਬਜਟ ਇਜਲਾਸ ਦੀਆਂ ਤਰੀਕਾਂ ਦਾ ਐਲਾਨ ਵੀ ਕਰ ਦਿੱਤਾ ਗਿਆ ਹੈਗਾ। ਇੱਕੀ ਮਾਰਚ ਤੋਂ ਲੈ ਕੇ ਅਠਾਈ ਮਾਰਚ ਤੱਕ ਬਜਟ ਸੈਸ਼ਨ ਹੋਵੇਗਾ। ਤਾਂ ਪੱਚੀ ਤਰੀਕ ਨੂੰ ਜਿੱਥੇ ਰਾਜਪਾਲ ਦਾ ਭਾਸ਼ਣ ਹੋਵੇਗਾ, ਤਾਂ ਉੱਥੇ ਹੀ ਛੱਬੀ ਮਾਰਚ ਨੂੰ ਬਜਟ ਪੇਸ਼ ਕੀਤਾ ਜਾਵੇਗਾ। ਤਾਂ ਬਜਟ ਤੋਂ ਬਾਅਦ ਉਸ ਉੱਪਰ ਜਿੱਥੇ ਬਹਿਸ ਹੋਵੇਗੀ, ਤਾਂ ਉੱਥੇ ਹੀ ਕੈਬਨਿਟ ਦੇ ਵਿੱਚ ਕਈ ਵੱਡੇ ਫੈਸਲੇ ਵੀ ਲਏ ਗਏ ਹੈਗੇ ਨੇ, ਜਿਵੇਂ ਕਿ ਇੰਗਲਿਸ਼ ਫੋਰ ਵਰਕ ਕੋਰਸ ਲਾਗੂ ਕਰਨ ਨੂੰ ਜਿੱਥੇ ਸਹਿਮਤੀ ਦਿੱਤੀ ਗਈ ਹੈ। ਤਾਂ ਹਾਲ ਹੀ ਦੇ ਵਿੱਚ ਬ੍ਰਿਟਿਸ਼ ਕਾਉਂਸਲ ਐਜੂਕੇਸ਼ਨ ਇੰਡੀਆ ਦੇ ਨਾਲ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਵੱਲੋਂ ਇੱਕ ਐਮਓਯੂ ਸਾਈਨ ਕੀਤਾ ਗਿਆ ਸੀਗਾ, ਤਾਂ ਉਸ ਦੇ ਵਿੱਚ ਸਿੱਧਾ ਸਿੱਧਾ ਸਰਕਾਰ ਇਹ ਕਹਿੰਦੀ ਨਜ਼ਰ ਆਈ ਸੀ ਕਿ ਜਿਹੜੇ ਕਾਲਜ ਦੇ ਵਿੱਚ ਜਾਂਦੇ ਵਿਦਿਆਰਥੀਆਂ ਨੂੰ ਇੰਗਲਿਸ਼ ਦੇ ਵਿੱਚ ਦਿੱਕਤ ਆਉਂਦੀ ਹੈ, ਤਾਂ ਜਿੱਥੇ ਵੀ ਉਹਨਾਂ ਨੇ ਪਲੇਸਮੈਂਟ ਕਰਨੀ ਹੈ ਜਾਂ ਜਿੱਥੇ ਕੰਮ ਉਹਨਾਂ ਨੇ ਕਰਨਾ ਹੈਗਾ, ਤਾਂ ਉਸ ਇੰਗਲਿਸ਼ ਨੂੰ ਲੈ ਕੇ ਉਹ ਉਹਨਾਂ ਵਿਦਿਆਰਥੀਆਂ ਨੂੰ ਇੰਗਲਿਸ਼ ਦੀ ਕਮੀ ਨੂੰ ਪੂਰਾ ਕਰਨ ਲੈ ਕੇ ਜਿਹੜਾ ਇਹ ਐਮਓਯੂ ਸਾਈਨ ਕੀਤਾ ਗਿਆ ਹੈਗਾ ਬ੍ਰਿਟਿਸ਼ ਕਾਉਂਸਲ ਦੇ ਨਾਲ, ਉਹਦੇ ਨਾਲ ਨੌਜਵਾਨਾਂ ਦੀ ਇੰਗਲਿਸ਼ ਜਿਹੜੀ ਹੈਗੀ ਆ ਹੋਰ ਵਧੀਆ ਜਿਹੜੀ ਹੈਗੀ ਆ ਕਰਨ ਨੂੰ ਲੈ ਕੇ ਇਹ ਪੰਜ ਹਜ਼ਾਰ ਵਿਦਿਆਰਥੀਆਂ ਨੂੰ ਜਿਸ ਦਾ ਲਾਭ ਹੋਵੇਗਾ। ਇਹ ਸਕੀਮ ਜਿਹੜੀ ਹੈਗੀ ਆ, ਇਹ ਕਿਤੇ ਨਾ ਕਿਤੇ ਵਿਦਿਆਰਥੀਆਂ ਨੂੰ ਲਾਭ ਪਹੁੰਚਾਉਣ ਲਈ ਇਹ ਐਮਓਯੂ ਸਾਈਨ ਕੀਤਾ ਗਿਆ ਸੀ, ਜਿਸ ਦਾ ਨਾਮ ਜਿਹੜਾ ਹੈਗਾ ਇੰਗਲਿਸ਼ ਫੋਰ ਵਰਕ ਕੋਰਸ ਲਾਗੂ ਕਰਨ ਦੀ ਸਹਿਮਤੀ ਜਿਹੜੀ ਹੈਗੀ ਅੱਜ ਕੈਬਨਿਟ ਦੇ ਵਿੱਚ ਬਣੀ ਹੈਗੀ, ਉਸ ਨੂੰ ਅਪਰੂਵਲ ਦਿੱਤੀ ਗਈ ਹੈ। ਤੇ ਇਸ ਤੋਂ ਇਲਾਵਾ ਚਾਲੀ ਹੁਨਰ ਸਿੱਖਿਆ ਸਕੂਲ ਪੰਜਾਬ ਭਰ ਦੇ ਵਿੱਚ ਖੁੱਲਣਗੇ, ਜਿਸ ਦੇ ਵਿੱਚ ਵੱਖ-ਵੱਖ ਟ੍ਰੇਡ ਦੇ ਜਾਂ ਵੱਖ-ਵੱਖ ਕੋਰਸ ਜਿਹੜੇ ਹੈਗੇ ਨੇ ਉਹ ਵਿਦਿਆਰਥੀ ਜਿਹੜੇ ਹੈਗੇ ਨੇ ਉਹ ਸਿੱਖਣਗੇ। ਤਾਂ ਤਕਨੀਕੀ ਸਿਖਲਾਈ ਇਸ ਹੁਨਰ ਸਿੱਖਿਆ ਸਕੂਲ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚ ਦਿੱਤੀ ਜਾਵੇਗੀ, ਤਾਂ ਜਿਸ ਦੇ ਲਈ ਬੱਤੀ ਕਰੋੜ ਰੁਪਏ ਦੀ ਲਾਗਤ ਜਿਹੜੀ ਹੈਗੀ ਉਹ ਕੁੱਲ ਆਵੇਗੀ। ਤੇ ਇਸ ਦੇ ਵਿੱਚ ਬੈਂਕਿੰਗ, ਵਿੱਤੀ ਸੇਵਾਵਾਂ, ਬੀਮਾ, ਡਿਜੀਟਲ ਡਿਜ਼ਾਈਨ ਤੇ ਡਿਵੈਲਪਮੈਂਟ, ਬਿਊਟੀ ਤੇ ਵੈਲਨੈਸ, ਸਿਹਤ ਸੰਭਾਲ, ਵਿਗਿਆਨ, ਸਰਵਿਸਿਜ਼ ਖੇਤਰਾਂ ਬਾਰੇ ਸਿਖਲਾਈ ਜਿਹੜੀ ਹੈਗੀ ਉਹ ਦਿੱਤੀ ਜਾਵੇਗੀ। ਤੇ ਇਸ ਤੋਂ ਇਲਾਵਾ ਅੰਗਰੇਜ਼ੀ ਕਰੀਅਰ ਫਾਊਂਡੇਸ਼ਨ ਤੇ ਇਸ ਤੋਂ ਇਲਾਵਾ ਕਈ ਅਜਿਹੀਆਂ ਡਿਜੀਟਲ ਜਾਂ ਅੱਜ ਦੇ ਯੁੱਗ ਨਾਲ ਸੰਬੰਧਿਤ ਜਿਹੜੇ ਹੈਗੇ ਨੇ ਉਹ ਕੋਰਸ ਜਿਹੜੇ ਹੈਗੇ ਨੇ ਉਹ ਸ਼ੁਰੂ ਕੀਤੇ ਜਾਣਗੇ। ਇਹਨਾਂ ਚਾਲੀ ਹੁਨਰ ਸਿੱਖਿਆ ਸਕੂਲ ਜਿਹੜੇ ਹੈਗੇ ਨੇ ਪੰਜਾਬ ਸਰਕਾਰ ਵੱਲੋਂ ਜਿਹੜੇ ਹੈਗੇ ਨੇ ਉਹ ਆਪਣੇ ਖਰਚੇ ਤੇ ਜਿਹੜੇ ਹੈਗੇ ਨੇ ਉਹ ਬੱਤੀ ਕਰੋੜ ਦੀ ਲਾਗਤ ਨਾਲ ਜਿਹੜੇ ਹੈਗੇ ਨੇ ਉਹ ਖੋਲ੍ਹੇ ਜਾ ਰਹੇ ਨੇ। ਤੇ ਇਸ ਤੋਂ ਇਲਾਵਾ ਰੱਖਿਆ ਸੇਵਾਵਾਂ ਭਲਾਈ ਵਿਭਾਗ ਦੀਆਂ ਸਾਲਾਨਾ ਪ੍ਰਬੰਧਕੀ ਰਿਪੋਰਟਾਂ ਨੂੰ ਪ੍ਰਵਾਨਗੀ ਦਿੱਤੀ ਗਈ ਹੈਗੀ, ਯਾਨੀ ਕਿ ਮੰਤਰੀ ਮੰਡਲ ਨੇ ਰੱਖਿਆ ਸੇਵਾਵਾਂ ਭਲਾਈ ਵਿਭਾਗ ਦੀਆਂ ਦੋ ਹਜ਼ਾਰ ਬਾਈ ਤੇਈ, ਦੋ ਹਜ਼ਾਰ ਤੇਈ ਚੌਵੀ ਦੀਆਂ ਸਾਲਾਨਾ ਪ੍ਰਬੰਧਕੀ ਰਿਪੋਰਟਾਂ ਨੂੰ ਮਨਜ਼ੂਰੀ ਦੇ ਦਿੱਤੀ ਹੈਗੀ ਹੈ। ਤਾਂ ਇਸ ਕੈਬਨਿਟ ਦੀ ਬੈਠਕ ਦੇ ਵਿੱਚ ਜਿੱਥੇ ਇਹ ਅਹਿਮ ਫੈਸਲੇ ਲਏ ਗਏ ਹੈਗੇ ਨੇ, ਤਾਂ ਉੱਥੇ ਹੀ ਬਜਟ ਦਾ ਜਿਹੜਾ ਹੈਗਾ, ਬਜਟ ਸੈਸ਼ਨ ਦਾ ਜਿਹੜਾ ਹੈਗਾ ਉਹ ਐਲਾਨ ਵੀ ਜਿਹੜਾ ਹੈਗਾ ਉਹ ਕੀਤਾ ਗਿਆ ਹੈਗਾ, ਯਾਨੀ ਕਿ ਇੱਕੀ ਮਾਰਚ ਤੋਂ ਲੈ ਕੇ ਅਠਾਈ ਮਾਰਚ ਤੱਕ ਬਜਟ ਇਜਲਾਸ ਜਿਹੜਾ ਹੈਗਾ ਉਹ ਹੋਵੇਗਾ। ਪੱਚੀ ਤਰੀਕ ਨੂੰ ਗਵਰਨਰ ਦਾ ਭਾਸ਼ਣ ਹੋਵੇਗਾ ਤੇ ਉਸ ਤੋਂ ਬਾਅਦ ਬਜਟ ਜਿਹੜਾ ਹੈਗਾ ਉਹ ਲਿਆਂਦਾ ਜਾਵੇਗਾ। ਤਾਂ ਬਜਟ ਤੇ ਫਿਰ ਬਹਿਸ ਜਿਹੜੀ ਹੈਗੀ ਆ ਉਹ ਕਿਤੇ ਨਾ ਕਿਤੇ ਹੋਵੇਗੀ। ਤੇ ਇਸ ਤੋਂ ਇਲਾਵਾ ਵਿਰੋਧੀ ਧਿਰਾਂ ਵੀ ਕਹਿੰਦੀਆਂ ਨਜ਼ਰ ਆ ਰਹੀਆਂ ਸੀ ਕਿ ਤਮਾਮ ਪੰਜਾਬ ਦੇ ਮਸਲੇ ਹੈਗੇ ਨੇ ਜਿਨ੍ਹਾਂ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਉਹ ਸਵਾਲ ਚੁੱਕਣਗੇ। ਤਾਂ ਤਮਾਮ ਜਿਸ ਤਰੀਕੇ ਦੇ ਨਾਲ ਸਰਕਾਰ ਵੀ ਵਾਰ ਔਨ ਡਰੱਗਜ਼ ਮੁਹਿੰਮ ਜੋ ਸਰਕਾਰ ਵੱਲੋਂ ਚਲਾਈ ਗਈ ਹੈਗੀ, ਉਹ ਵੀ ਹਰ ਰੋਜ਼ ਜਿਹੜੇ ਹੈਗੇ ਨੇ ਉਹ ਅੰਕੜੇ ਪੇਸ਼ ਕਰ ਰਹੇ ਹੈਗੇ ਨੇ। ਤਾਂ ਵਿਧਾਨ ਸਭਾ ਦਾ ਬਜਟ ਇਜਲਾਸ ਜਿੱਥੇ ਦੀ ਤਰੀਕਾਂ ਦਾ ਐਲਾਨ ਕੀਤਾ ਗਿਆ, ਤਾਂ ਉਸ ਤੋਂ ਇਲਾਵਾ ਬ੍ਰਿਟਿਸ਼ ਕਾਉਂਸਲ ਦੇ ਨਾਲ ਜੋ ਐਮਓਯੂ ਸਾਈਨ ਕੀਤਾ ਗਿਆ ਸੀਗਾ, ਇੰਗਲਿਸ਼ ਫੋਰ ਵਰਕ ਨਵੇਂ ਕੋਰਸ ਦੀ ਜਿਹੜੀ ਹੈਗੀ ਉਹ ਸ਼ੁਰੂਆਤ ਜਿਹੜੀ ਹੈਗੀ ਆ ਉਹ ਹੋਵੇਗੀ। ਇਸ ਮੰਤਰੀ ਮੰਡਲ ਦੇ ਵਿੱਚ ਮਨਜ਼ੂਰੀ ਦਿੱਤੀ ਗਈ ਹੈਗੀ ਆ, ਜਿਸ ਦਾ ਸਿੱਧਾ ਸਿੱਧਾ ਫਾਇਦਾ ਪੰਜਾਬ ਦੇ ਵਿੱਚ ਪੰਜ ਹਜ਼ਾਰ ਨੌਜਵਾਨਾਂ ਨੂੰ ਜਿਹੜਾ ਹੈਗਾ ਉਹ ਹੋਵੇਗਾ। ਤਾਂ ਇਸ ਤੋਂ ਇਲਾਵਾ ਜਿਹੜੀਆਂ ਰੱਖਿਆ ਸੇਵਾਵਾਂ ਦੀਆਂ ਜਿਹੜੀਆਂ ਪ੍ਰਬੰਧਕੀ ਰਿਪੋਰਟਾਂ ਹੈਗੀਆਂ ਨੇ, ਉਹਨਾਂ ਨੂੰ ਪ੍ਰਵਾਨਗੀ ਦਿੱਤੀ ਗਈ ਹੈਗੀ ਹੈ। ਤੇ ਇਸ ਤੋਂ ਇਲਾਵਾ ਚਾਲੀ ਨਵੇਂ ਹੁਨਰ ਸਕੂਲ, ਸਿੱਖਿਆ ਸਕੂਲ ਜਿਹੜੇ ਹੈਗੇ ਨੇ ਉਹ ਪੰਜਾਬ ਦੇ ਵਿੱਚ ਬੱਤੀ ਕਰੋੜ ਦੀ ਲਾਗਤ ਨਾਲ ਖੋਲ੍ਹੇ ਜਾਣਗੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਕੁਲਜਿੰਦਰ ਸੂਦ ਨਾਲ jagbani ਲਈ ਵਰੁਣ ਭੱਟ।